ਪਰ ਰਸਤੇ ਵਿੱਚ ਜਦੋਂ ਇਹ ਕਿਤੇ ਚਾਈਨਾ ਡੋਰ ਗਲੇ ਚੜ੍ਹ ਗਈ ਤੇ ਉਸੇ ਵੇਲੇ ਕੱਟ ਕੇ ਲੈ ਜਾਂਦੀ ਹੈ। ਮੈਨੂੰ ਲੱਗਦਾ ਵੀ ਬੰਦੇ ਦਾ ਬਚਣਾ ਔਖਾ ਹੋ ਜਾਂਦਾ, ਕਿਉਂਕਿ ਇੱਥੇ ਹੀ ਸਾਰਾ ਕੁਝ ਹੈਗਾ। ਹੁਣ ਦੁਕਾਨਾਂ ਤੇ ਧੜਾ ਧੜ ਵਿਕ ਰਹੀ ਹੈ। ਪ੍ਰਸ਼ਾਸਨ ਘੂਕ ਨੀਂਦ ਸੁੱਤਾ ਹੋਇਆ ਹੈ। ਤੇ ਜੇ ਪੁਲਿਸ ਵਾਲੇ ਦਾ ਬੇਟਾ ਖੁਦ ਚਾਈਨਾ ਡੋਰ ਲੈ ਕੇ ਖੇਡ ਰਿਹਾ ਹੈ, ਚਾਈਨਾ ਡੋਰ ਦੇ ਨਾਲ ਗੁੱਡੀਆਂ ਉਡਾ ਰਿਹਾ ਹੈ, ਤੇ ਹੋਰ ਕਿਸੇ ਤੋਂ ਅਸੀਂ ਕੀ ਆਸ ਰੱਖਦੇ ਹਾਂ ਜੀ? ਅਸੀਂ ਡਰੋਨ ਛੱਡ ਦਿੱਤੇ, ਡਰੋਨ ਦੇ ਨਾਲ ਕੋਠਿਆਂ ਤੇ ਚਾਕਰੀ ਕੀਤੀ ਜਾ ਰਹੀ ਵੀ ਕਿਹੜੇ ਕੋਠੇ ਤੇ ਚਾਈਨਾ ਡੋਰ ਵਿਕ ਰਹੀ ਹੈ। ਪੁਲਿਸ ਨੂੰ ਸਭ ਪਤਾ ਹੁੰਦਾ ਵੀ ਕਿਹੜਾ ਬੰਦਾ ਚੋਰ ਹੈ ਤੇ ਕਿਹੜਾ ਬੰਦਾ ਸਾਧ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵੱਡਾ ਵਿਸ਼ਾ ਛੇੜਿਆ ਤੁਸੀਂ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ, ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਚਾਈਨਾ ਡੋਰ?
ਵੇਖੋ, ਚਿੰਤਾ ਤਾਂ ਹੈ ਹੀ ਹੈ, ਕਿਉਂਕਿ ਜੇ ਆਪਾਂ ਰਸਤੇ ਵਿੱਚ ਜਾ ਰਹੇ ਹਾਂ, ਉਹ ਮੋਟਰਸਾਈਕਲ ਵਾਲਾ ਵਿਚਾਰਾ ਪਤਾ ਨਹੀਂ ਭੈਣ ਨੂੰ ਸ਼ਾਇਦ ਲੋਹੜੀ ਦੇਣ ਵਾਸਤੇ ਜਾ ਰਿਹਾ ਹੋਵੇ, ਖੁਸ਼ੀਆਂ ਦੇ ਤਿਉਹਾਰ ਨੇ, ਹਰ ਕੋਈ ਬੰਦਾ ਵਾਂਢੇ ਟਿੰਡੇ ਜਾਣ ਦਾ ਸ਼ੌਕੀਨ ਹੁੰਦਾ ਕਿ ਬੱਚਿਆਂ ਨੂੰ ਵੀ ਛੁੱਟੀਆਂ ਹੁੰਦੀਆਂ। ਤੇ ਆਪਾਂ ਰੋਡ ਤੇ ਜਾ ਰਹੇ ਹਾਂ, ਹੱਸਦੇ ਗਾਉਂਦੇ ਜਾ ਰਹੇ ਹਾਂ ਵੀ ਖੁਸ਼ੀ ਦਾ ਅਸੀਂ ਸਾਂਝੀ ਕਰਨ ਚੱਲੇ ਹਾਂ, ਪਰ ਰਸਤੇ ਵਿੱਚ ਜਦੋਂ ਇਹ ਕਿਤੇ ਚਾਈਨਾ ਡੋਰ ਗਲੇ ਚੜ੍ਹ ਗਈ ਜਾਂ ਕਿਤੇ ਹੋਰ ਸਰੀਰ ਨੂੰ ਅੜ ਗਈ ਤੇ ਉਸੇ ਵੇਲੇ ਕੱਟ ਕੇ ਲੈ ਜਾਂਦੀ ਹੈ। ਜੇ ਕਿਸੇ ਦੀ ਧੌਣ 'ਚ ਪੈ ਗਈ ਤੇ ਸ਼ਾਇਦ ਮੈਨੂੰ ਲੱਗਦਾ ਵੀ ਬੰਦੇ ਦਾ ਬਚਣਾ ਔਖਾ ਹੋ ਜਾਂਦਾ, ਕਿਉਂਕਿ ਇੱਥੇ ਹੀ ਸਾਰਾ ਕੁਝ ਹੈਗਾ। ਤੇ ਜਦੋਂ ਸਾਹ ਰਗ ਵੱਢੀ ਗਈ ਤੇ ਕਹਾਣੀ ਖਤਮ। ਤੇ ਚਾਈਨਾ ਡੋਰ ਤਾਂ ਵਾਕਈ ਜਿਹੜੀ ਆ ਬਹੁਤ ਹੀ ਜਿਹੜੀ ਖਤਰਨਾਕ।
ਗੁਰਦਿਆਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਆਪਾਂ ਕਿਸੇ ਦੇ ਘਰ ਵਿੱਚ ਜਦੋਂ ਕੋਈ ਮਾਤਮ ਹੁੰਦਾ ਤੇ ਅਸੀਂ ਖੁਸ਼ੀ ਮਨਾ ਰਹੇ ਹਾਂ, ਠੀਕ ਆ, ਜੋ ਆਪਣੇ ਘਰ ਹੁੰਦੀ ਆ ਤੇ ਫਿਰ ਸਾਨੂੰ ਪਤਾ ਲੱਗਦਾ ਕਿ ਦਰਦ ਕੀ ਆ, ਦੁੱਖ ਕੀ ਆ। ਅੱਜ ਕਿਸੇ ਦੇ ਬੱਚੇ ਦਾ ਗਲਾ ਕੱਟਿਆ ਜਾ ਰਿਹਾ, ਕਿਸੇ ਰਾਹ ਜਾਂਦੇ ਰਾਹੀ ਦਾ ਧੌਣ ਕੱਟੀ ਜਾ ਰਹੀ ਆ, ਮੌਤ ਦੇ ਮੂੰਹ 'ਚ ਜਾ ਰਿਹਾ, ਪਰ ਅਸੀਂ ਚੁੱਪ ਰਹਿੰਦੇ, ਅਸੀਂ ਆਪਣੇ ਘਰ ਬਸੰਤਰ ਮਨਾ ਰਹੇ ਹਾਂ। ਪਰ ਜਦੋਂ ਅਜਿਹੀ ਘਟਨਾ ਆਪਣੇ ਘਰ ਵਰਤ ਜਾਂਦੀ ਆ ਤੇ ਫਿਰ ਕੀ ਹਾਲਾਤ ਬਣਦੇ?
ਵੇਖੋ ਜੀ, ਇਹ ਤਾਂ ਸਾਰਾ ਕੁਝ ਪੈਸੇ ਦੀ ਖੇਡ ਹੈ ਨਾ ਜੀ। ਹਰ ਬੰਦਾ ਚਾਹੁੰਦਾ ਵਾ ਵੀ ਮੈਂ ਵੱਧ ਤੋਂ ਵੱਧ, ਜਿਹੜਾ ਬੰਦਾ 10 ਕਮਾਉਣ ਵਾਲਾ, ਉਹ ਕਹਿੰਦਾ ਮੈਂ 100 ਕਿਉਂ ਨਹੀਂ ਕਮਾਉਂਦਾ, ਹੈ ਨਾ? ਹੁਣ ਜਿਹੜੀ ਪਹਿਲੀ ਡੋਰ ਧਾਗੇ ਵਾਲੀ ਡੋਰ, ਜਿਸ ਤਰ੍ਹਾਂ ਵੀਰ ਜੀ ਦੱਸ ਕੇ ਗਏ ਵੀ ਪਹਿਲਾਂ ਵੀ ਤਾਂ ਗੁੱਡੀਆਂ ਲੋਕ ਉਡਾਉਂਦੇ ਸੀ, ਲੋਕ ਕੱਚੇ ਧਾਗੇ ਨਾਲ ਵੀ ਉਡਾ ਲੈਂਦੇ ਸੀ ਸ਼ੌਂਕ ਪੂਰਾ ਕਰਨ ਵਾਸਤੇ। ਪਰ ਅੱਜ ਕੱਲ੍ਹ ਸਾਡੇ ਵਿੱਚ ਸਿਰਫ ਇੱਕ ਨਾ ਰਹਿ ਗਈ ਮਾਨਸਿਕਤਾ, ਸਾਡੇ ਦਿਮਾਗ 'ਚ ਪੈਸਾ ਕਮਾਉਣ ਦੀ ਖੇਡ ਰਹਿ ਗਈ ਹੈ ਕਿ ਪੈਸਾ ਇਹਨੂੰ ਕਮਾਉਣਾ ਕਿੱਦਾਂ ਹੈ। ਉਹਦੇ ਵਿੱਚ ਭਾਵੇਂ ਸਾਨੂੰ ਕਿਸੇ ਦੀ ਜਾਨ ਵੀ ਲੈਣੀ ਪਵੇ, ਬਿਲਕੁਲ ਜੀ, ਉਹਦੇ ਵਿੱਚ ਆਪਾਂ ਕਿਸੇ ਦੀ ਜਾਨ ਵੀ ਲੈਣੀ ਪਵੇ ਨਾ, ਤਾਂ ਉਹਦੇ ਵਾਸਤੇ ਵੀ ਅਸੀਂ ਗੁਰੇਜ਼ ਨਹੀਂ ਕਰਦੇ ਵੀ ਮੇਰਾ ਕਿਹੜਾ ਨਾਂ ਲੱਗਣਾ ਭਾਈ, ਹਨਾ?
ਕਿਸੇ ਦਾ ਬੇਸ਼ੱਕ ਘਰ ਬਰਬਾਦ ਹੋ ਜਾਏ।
ਹੁਣ ਦੁਕਾਨਾਂ ਤੇ ਧੜਾ ਵਿਕ ਰਹੀ ਹੈ, ਪਰ ਪ੍ਰਸ਼ਾਸਨ ਘੂਕ ਨੀਂਦ ਸੁੱਤਾ ਹੋਇਆ ਹੈ। ਕਹਿੰਦੇ ਜੀ ਅਸੀਂ ਡਰੋਨ ਛੱਡ ਦਿੱਤੇ, ਡਰੋਨ ਦੇ ਨਾਲ ਕੋਠਿਆਂ ਤੇ ਚਾਕਰੀ ਕੀਤੀ ਜਾ ਰਹੀ ਵੀ ਕਿਹੜੇ ਕੋਠੇ ਤੇ ਚਾਈਨਾ ਡੋਰ ਵਿਕ ਰਹੀ ਹੈ ਜਾਂ ਵਰਤੀ ਜਾ ਰਹੀ ਹੈ। ਕੀ ਤੁਹਾਨੂੰ ਉਹ ਦੁਕਾਨਦਾਰ ਨਹੀਂ ਦਿਖਾਈ ਦਿੰਦੇ? ਜੇ ਇੱਕ ਦੁਕਾਨਦਾਰ ਵਿਚਾਰੇ ਨੇ ਹੌਸਲਾ ਕੀਤਾ ਹੀ ਸੀਗਾ, ਆਹ ਥੋੜ੍ਹੇ ਦਿਨ ਤੁਸੀਂ ਵੇਖਿਆ ਹੋਊਗਾ, ਵੀਡੀਓ ਵਾਇਰਲ ਹੋਈ ਹੈ, ਤੇ ਉਹਦੀ ਦੁਕਾਨ ਤੇ ਜਾ ਕੇ ਚਾਰ ਪੰਜ ਪੁਲਿਸ ਵਾਲੇ ਇਕੱਠੇ ਹੋ ਕੇ ਉਹਨੂੰ ਦਬਕਾ ਰਹੇ, ਉਹਨੂੰ ਡਰਾ ਰਹੇ। ਤੇ ਯਾਰ ਕੌਣ ਬੋਲੇਗਾ? ਜਿਹੜਾ ਬੋਲਣ ਵਾਲਾ ਉਹਨੂੰ ਤੁਸੀਂ ਆਪ ਬੰਦ ਕਰ ਦਿੰਦੇ ਹੋ, ਉਹਨੂੰ ਤੁਸੀਂ ਨਹੀਂ ਬੋਲਣ ਦਿੰਦੇ। ਤੇ ਤੁਹਾਡੇ ਬੱਚੇ ਵੀ ਇਹਨਾਂ ਚੀਜ਼ਾਂ ਚੋਂ ਲੰਘਣੇ ਆ। ਅੱਜ ਇੱਕ ਪੁਲਿਸ ਦੀ ਆਪਣਾ ਜਿਹੜਾ ਸ਼ਾਇਦ ਉਹ ਅੰਮ੍ਰਿਤਸਰ ਦਾ ਹੀ ਕੋਈ ਹੈਗੀ ਜਗ੍ਹਾ, ਇੱਕ ਵੀਰ ਨੇ ਵੀਡੀਓ ਚਲਾਈ ਸੀਗੀ। ਉਹ ਇੱਕ ਪਾਸੇ ਪੁਲਿਸ ਵਾਲਿਆਂ ਦੇ ਬੱਚੇ ਖੇਡ ਰਹੇ ਤੇ ਨਾਲ ਹੀ ਪੁਲਿਸ ਦਾ ਕੁਆਟਰ ਹੈ, ਤੇ ਉਹ ਪੁਲਿਸ ਵਾਲਿਆਂ ਦੇ ਬੱਚਿਆਂ ਕੋਲ ਜਿਹੜੀ ਉਹ ਚਾਈਨਾ ਡੋਰ ਹੈ, ਉਹ ਵੀਡੀਓ ਬਣਾ ਰਿਹਾ ਬੰਦਾ, ਕਹਿੰਦਾ, "ਹਾਂ ਪੁੱਤ, ਕਿੱਥੋਂ ਆ? ਤੇਰਾ ਡੈਡੀ ਕੀ ਕਰਦਾ?" ਉਹ ਕਹਿੰਦਾ, "ਮੇਰਾ ਡੈਡੀ ਪੁਲਿਸ ਵਾਲਾ।" ਤੇ ਜੇ ਪੁਲਿਸ ਵਾਲੇ ਦਾ ਬੇਟਾ ਖੁਦ ਚਾਈਨਾ ਡੋਰ ਲੈ ਕੇ ਖੇਡ ਰਿਹਾ ਹੈ, ਚਾਈਨਾ ਡੋਰ ਦੇ ਨਾਲ ਗੁੱਡੀਆਂ ਉਡਾ ਰਿਹਾ ਹੈ, ਤੇ ਹੋਰ ਕਿਸੇ ਤੋਂ ਅਸੀਂ ਕੀ ਆਸ ਰੱਖਦੇ ਹਾਂ? ਦੂਜੀ ਗੱਲ, ਜੇ ਇਹਨੂੰ ਵੇਚਣ ਵਾਸਤੇ ਰੋਕਣਾ ਹੀ ਹੋਵੇ, ਕਰੋਨਾ ਕਾਲ ਦੇ ਵਿੱਚ ਤੁਸੀਂ ਵੇਖੋ, ਜੇ ਖੰਡ ਵੇਚਣ ਲੱਗਿਆ ਦੁਕਾਨਦਾਰ 100 ਵਾਰੀ ਸੋਚਦਾ ਵੀ ਕਿਤੇ ਆ ਕੇ ਮੇਰੇ ਤੇ ਕੋਈ ਕਾਰਵਾਈ ਨਾ ਹੋ ਜੇ। ਬਿਲਕੁਲ। ਵੀ ਕਰੋਨਾ ਦੇ ਦਿਨਾਂ ਵਿੱਚ ਤੂੰ ਖੰਡ ਵੇਚ ਰਿਹਾ ਭਾਈ, ਤੇ ਕੀ ਗੱਲ ਹੁਣ ਨਹੀਂ ਰੋਕਿਆ ਜਾ ਸਕਦਾ? ਹੁਣ ਧੜਾ ਧੜਾ ਜਿਹੜੀ ਆ, ਧੜੱਲੇਦਾਰ ਤਰੀਕੇ ਦੇ ਨਾਲ ਜਿਹੜੀ ਡੋਰ ਜਿਹੜੀ ਉਹ ਵਿਕ ਰਹੀ ਹੈ।
ਹਾਂ ਗੁਰਦਿਆਲ ਜੀ, ਜਿਸ ਤਰ੍ਹਾਂ ਕਹਿੰਦੇ ਆ ਵੀ ਆਹ ਜਿਹੜੇ ਹੋਲਸੇਲ ਡੀਲਰ ਆ, ਇਹ ਗਰਮੀਆਂ ਦੇ ਦਿਨਾਂ ਵਿੱਚ ਹੀ ਬੁਕਿੰਗ ਕਰਨੀ ਸ਼ੁਰੂ ਕਰ ਦਿੰਦੇ ਆ, ਸਟੋਰ ਕਰਨੀ ਸ਼ੁਰੂ ਕਰ ਦਿੰਦੇ ਆ। ਬਿਲਕੁਲ। ਉਦੋਂ ਪ੍ਰਸ਼ਾਸਨ ਕਿੱਥੇ ਗਿਆ? ਅੱਜ ਕਹਿ ਰਹੇ ਆ ਕਿ 25,000 ਰੁਪਇਆ ਤੁਹਾਨੂੰ ਇਨਾਮ ਦੇਵਾਂਗੇ। ਕਿਉਂ ਪਬਲਿਕ ਨੂੰ ਮੋਹਰਾ ਬਣਾਇਆ ਜਾਂਦਾ? ਕਿਉਂ ਪਬਲਿਕ ਦੇ ਸਿਰ ਤੇ ਰੱਖ ਕੇ ਆਪਾਂ ਗੋਲੀ ਚਲਾਉਂਦੇ ਆ? ਕਿਉਂ ਨਹੀਂ ਪ੍ਰਸ਼ਾਸਨ ਦਾ ਬਣਦਾ ਸਾਡੇ ਜਾਨ ਮਾਲ ਦੀ ਰੱਖਿਆ ਦੇ ਲਈ ਅੱਗੇ ਆਉਣਾ? ਪਰ ਹੁੰਦਾ ਕੀ ਆ, ਪਬਲਿਕ ਕਹਿੰਦੀ, "ਤੁਸੀਂ ਦੱਸੋ ਸਾਨੂੰ।"
ਤੁਸੀਂ ਦੱਸੋ ਸਾਨੂੰ।
ਸਰਕਾਰ ਕੋਲ ਕਿਹੜੀ ਚੀਜ਼ ਗੁੱਝੀ ਹੁੰਦੀ ਹੈ?
ਬਿਲਕੁਲ ਜੀ, ਕੋਈ ਚੀਜ਼ ਗੁੱਝੀ ਨਹੀਂ ਹੁੰਦੀ। ਸਰਕਾਰ ਨੂੰ ਸਾਰਾ ਪਤਾ ਹੁੰਦਾ ਹੈ, ਪ੍ਰਸ਼ਾਸਨ ਨੂੰ ਸਾਰਾ ਪਤਾ ਹੁੰਦਾ ਹੈ, ਪੁਲਿਸ ਨੂੰ ਸਭ ਪਤਾ ਹੁੰਦਾ ਵੀ ਕਿਹੜਾ ਬੰਦਾ ਚੋਰ ਹੈ ਤੇ ਕਿਹੜਾ ਬੰਦਾ ਸਾਧ ਹੈ। ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਕਿਹੜਾ ਬੰਦਾ ਨਸ਼ੇ ਦਾ ਸੌਦਾਗਰ ਹੈ ਤੇ ਕਿਹੜਾ ਬੰਦਾ ਸਮਾਜ ਸੇਵਾ ਦੇ ਤੌਰ ਤੇ ਕੰਮ ਕਰ ਰਿਹਾ ਹੈ। ਪਰ ਪੁੱਛਣਾ ਉਹਨਾਂ ਪਬਲਿਕ ਤੋਂ ਹੁੰਦਾ, ਇਸ ਕਰਕੇ ਪਬਲਿਕ ਨੂੰ ਪਤਾ ਵੀ ਯਾਰ ਅਸੀਂ ਕਾਹਨੂੰ ਬੁਰੇ ਬਣਨਾ। ਜੇ ਮੈਂ ਆਪਣੇ ਸਮਾਜ ਦੇ ਵਿੱਚ ਵਿਚਰਦਾ ਤੇ ਮੇਰੀ ਵੀ ਕੋਸ਼ਿਸ਼ ਇਹ ਹੁੰਦੀ, ਯਾਰ ਜੇ ਮੇਰਾ ਗੁਆਂਢੀ ਵੇਚਣ ਡਿਆ ਤੇ ਵੇਚੀ ਜਾਣ ਦੇ, ਮੈਨੂੰ ਕੀ ਲੋੜ ਬੁਰੇ ਬਣਨ ਦੀ, ਹਨਾ? ਜ਼ਿਆਦਾਤਰ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਭਰੀ ਜਾਂਦੀ ਹੈ ਵੀ ਸਾਨੂੰ ਕੀ ਲੋੜ ਕੀ ਹੈ। ਤੇ ਭਾਈ ਕਿਸੇ ਨੂੰ ਤਾਂ ਬੋਲਣਾ ਪੈਣਾ ਹੀ ਹੈ। ਬਿਲਕੁਲ। ਜੇ ਤੁਸੀਂ ਆਪਣੇ ਬੱਚੇ ਬਚਾਉਣਾ ਚਾਹੁੰਦੇ ਹੋ ਤਾਂ ਸਮਾਜ ਦੇ ਲੋਕੋ ਇਕੱਠੇ ਹੋ ਜਾਓ। ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਸਮਾਜ ਦੇ ਲੋਕੋ ਇਕੱਠੇ ਹੋ ਜਾਓ। ਦੁਕਾਨਦਾਰ ਵੀਰਾਂ ਨੂੰ ਕਹਿ ਰਿਹਾ ਵੀ ਭਾਈ ਜੇ ਤੁਸੀਂ ਵੇਚ ਰਹੇ ਹੋ, ਤੁਹਾਡਾ ਬੱਚਾ ਵੀ ਉਸੇ ਹੀ ਸੜਕ ਤੇ ਸਫ਼ਰ ਕਰਦਾ ਜਿਹੜੀ ਸੜਕ ਤੇ ਦੂਜਿਆਂ ਦੇ ਬੱਚੇ ਸਫ਼ਰ ਕਰਦੇ ਆ, ਤੇ ਬਚਾ ਲਓ ਆਪਣੇ ਬੱਚੇ। ਨਾ ਇਸ ਪੈਸੇ ਦੀ ਖੇਡ ਦੇ ਵਿੱਚ ਇਹ ਨਾ ਭੁੱਲ ਜਾਓ ਕਿ ਤੁਸੀਂ ਵੀ ਸਮਾਜ ਵਿੱਚ ਰਹਿੰਦੇ ਹੋ।
ਠੀਕ ਹੈ, ਬਹੁਤ ਵਧੀਆ ਤੇ ਗੱਲਬਾਤ ਕਰਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ।
ਸੋ ਸਵਾਲ ਇੱਥੇ ਖੜ੍ਹੇ ਹੁੰਦੇ ਆ ਕਿ ਇੱਕ ਸਸਪੈਂਸ ਬਣ ਚੁੱਕਿਆ ਹੈ ਕਿ ਤੁਸੀਂ ਦੱਸੋ ਵੀ ਚੋਰ ਕੌਣ ਆ, ਜਦ ਪ੍ਰਸ਼ਾਸਨ ਨੂੰ ਸਾਰਾ ਪਤਾ ਹੁੰਦਾ। ਅੱਜ ਪ੍ਰਸ਼ਾਸਨ ਨੂੰ ਹਰ ਗੱਲ ਦਾ ਪਤਾ ਕਿ ਚਾਈਨਾ ਡੋਰ ਧੜੱਲੇ ਨਾਲ ਵਿਕ ਰਹੀ ਹੈ, ਬਾਜ਼ਾਰਾਂ 'ਚ ਸ਼ਰੇਆਮ ਵਿਕ ਰਹੀ ਹੈ ਡੋਰ। ਇੱਕ ਪਤੰਗਾਂ ਵਾਲੇ ਨਹੀਂ, ਲੋਕਾਂ ਨੇ ਘਰ ਵਿੱਚ ਵੀ ਆਪਣਾ ਗੋਰਖ ਧੰਦਾ ਖੋਲ੍ਹ ਲਿਆ। ਪਰ ਇੱਕ ਸਸਪੈਂਸ ਬਣ ਜਾਂਦਾ ਹੈ ਕਿ ਤੁਸੀਂ ਦੱਸੋ, ਫੇਰ ਅਸੀਂ ਕਾਰਵਾਈ ਕਰਾਂਗੇ। ਪਰ ਪ੍ਰਸ਼ਾਸਨ, ਲੋਕ ਕੀ ਕਰਨ? ਲੋਕ ਕਹਿੰਦੇ ਆ ਕਿ ਅਸੀਂ ਲੋਕਾਂ ਨਾਲ ਵੈਰ ਕਿਉਂ ਪਵਾਈਏ, ਜੋ ਹੁੰਦਾ ਹੋਣ ਦਿਓ। ਇਸੇ ਹੀ ਸਰਕਲ ਦੇ ਵਿੱਚ ਅਸੀਂ ਆਪਣੀ ਤਬਾਹੀ ਕਰ ਰਹੇ ਹਾਂ, ਆਪਣੇ ਬੱਚਿਆਂ ਦੇ ਗਲੇ ਕਟਾ ਰਹੇ ਹਾਂ। ਤੁਸੀਂ ਚਾਈਨਾ ਡੋਰ ਦੇ ਬਾਰੇ ਤੁਹਾਡੀ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਧੰਨਵਾਦ।